ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਖੜੇ ਆਂ ਜੀ PU ਲੁਧਿਆਣੇ ਮੇਲਾ ਜਿਹੜਾ ਹਨਾ, ਉਹਦੇ ਉੱਤੇ ਆਪਾਂ ਪਹੁੰਚੇ ਹੋਏ ਆ। ਤੇ ਮਿਲਕਿੰਗ ਮਸ਼ੀਨ ਬਾਰੇ ਆਪਾਂ ਅੱਗੇ ਕਮੈਂਟ ਪੜ੍ਹੇ ਸੀ ਤੇ ਹੁਣ ਆਪਾਂ ਉਹਦੇ ਉੱਤੇ ਨਾ ਵੀਡੀਓ ਲੈ ਕੇ ਆਏ ਆ ਪੂਰੀ, ਵੀ ਅੱਗੇ ਕਿਸੇ ਵੀਰ ਭਰਾ ਨੂੰ ਚਾਹੀਦੀ ਸੀ ਤੇ ਅੱਜ ਆਪਾਂ ਪੂਰੀ ਡਿਟੇਲ ਹੈ ਜਿਹੜੀ ਗੌਰਵ ਤੋਂ ਲਵਾਂਗੇ ਨਾ, ਵੀਰ ਗੌਰਵ ਤੋਂ। ਤੇ ਸਾਰੀ ਡਿਟੇਲ ਹੋਏਗੀ, ਨਾਲ ਨੰਬਰ ਉੱਤੇ ਚਲਾ ਦਾਂਗੇ ਸਕਰੀਨ ਦੇ ਉੱਤੇ। ਵੀਡੀਓ ਨੂੰ ਪੂਰਾ ਦੇਖਿਆ ਜੇ, ਸਾਰੀ ਡਿਟੇਲ ਦੇ ਬਾਰੇ ਕਰਦੇ ਹਾਂ ਗੱਲਬਾਤ। ਤੇ ਆ ਜਾਓ, ਮਸ਼ੀਨਾਂ ਸਾਰੇ ਡਿਟੇਲ ਬਾਰੇ ਦੱਸਾਂਗੇ। ਹੋਰ ਕੀ ਹਾਲ ਹੈ ਵੀਰ ਜੀ?
ਠੀਕ ਹੈ ਜੀ, ਠੀਕ ਹੈ ਜੀ।
ਤੇ ਦੱਸੋਗੇ ਜੀ ਹੁਣ ਆਪਾਂ ਨੂੰ ਡਿਟੇਲ? ਬੈਕ ਸਾਈਡ ਵਾਲੀਆਂ ਦਿਖਾ ਦਿਓ ਜੀ।
ਹਾਂਜੀ, ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ ਰੇਂਜ ਦਿਖਾ ਦਿੰਦਾ।
ਅੱਛਾ ਜੀ।
ਜਿਹੜੇ ਸਾਡੇ ਸਟਾਰਟਿੰਗ ਵਾਲੇ ਮਾਡਲ ਹੈਗੇ ਨੇ।
ਹਾਂਜੀ।
ਸਾਡਾ ਇਹ ਵਾਲਾ ਮਾਡਲ ਸਟਾਰਟ ਹੋ ਜਾਂਦਾ ਜੀ ਨੈਨੋ 25F ਵਾਲਾ।
ਠੀਕ ਹੈ ਜੀ।
ਇਹ ਸਭ ਤੋਂ ਸਟਾਰਟਿੰਗ ਵਾਲਾ ਮਾਡਲ ਹੈਗਾ, ਇਹਦੀ ਕੀਮਤ ਹੈਗੀ ਹੈ 20,000 ਰੁਪਏ ਜੀ।
ਠੀਕ ਹੈ ਜੀ।
ਇਹਦੇ ਵਿੱਚ ਸਾਡੀ ਸਾਰਾ 25 ਲੀਟਰ ਦਾ ਮਿਲਕ can ਲੱਗਿਆ ਹੋਇਆ ਜੀ।
ਹਾਂਜੀ।
ਤੇ ਹਾਫ HP ਦਾ ਮੋਟਰ ਪੰਪ ਲੱਗਿਆ ਹੋਇਆ।
ਹਾਂਜੀ।
ਤੇ ਸਾਰੀਆਂ ਫੂਡ ਗ੍ਰੇਡ ਦੀਆਂ ਪਾਈਪਾਂ ਲੱਗੀਆਂ ਹੋਈਆਂ। ਫੂਡ ਗ੍ਰੇਡ ਦੀ ਪਾਈਪ ਦਾ ਕਹਿਣ ਦਾ ਮਤਲਬ ਇਹ ਹੈਗਾ, ਤੁਹਾਨੂੰ ਅਸੀਂ ਇਹਦਾ ਦਿਖਾ ਦਿੰਦੇ ਹਾਂ, ਇਹਦੇ ਤੇ ਨਾ ਕਾਂਟਾ ਤੇ ਕੜਛੀ ਦਾ ਲੋਗੋ ਲੱਗਿਆ ਵਾ ਹੁੰਦਾ ਹੈ ਜੀ, ਉਹਦਾ ਸਾਈਨ ਹੁੰਦਾ ਆ।
ਹਾਂਜੀ। ਹਾਂਜੀ।
ਜਿਹੜੀ ਵੀ ਚੀਜ਼ ਫੂਡ ਗ੍ਰੇਡ ਹੋਏਗੀ, ਉਹਦੇ ਤੇ ਕੰਪਨੀ ਉਹਦਾ ਲੋਗੋ ਜ਼ਰੂਰ ਲਗਾਏਗੀ।
ਠੀਕ ਹੈ ਜੀ।
ਸੋ ਇਹ ਸਾਡੀਆਂ ਸਾਰੀਆਂ ਫੂਡ ਗ੍ਰੇਡ ਪਾਈਪਾਂ ਨੇ।
ਹਾਂਜੀ।
ਸਟਾਰਟਿੰਗ ਵਾਲਾ ਮਾਡਲ ਇਹ ਹੈਗਾ 2, 4, 5 ਗਾਵਾਂ ਵਾਸਤੇ।
ਠੀਕ ਹੈ ਜੀ।
ਫਿਰ ਇਸ ਨੂੰ ਅਸੀਂ ਅਪਗ੍ਰੇਡ ਕਰ ਦਿੱਤਾ ਹੈ, ਟਰਾਲੀ ਦੇ ਉੱਤੇ ਬਣਾ ਦਿੱਤਾ ਮਸ਼ੀਨ ਨੂੰ।
ਠੀਕ ਹੈ ਜੀ।
ਇਹਦੇ ਉੱਤੇ ਟਰਾਲੀ ਤੇ ਵੀਲ ਵਗੈਰਾ ਲਗਾ ਦਿੱਤੇ ਨੇ।
ਹਾਂਜੀ।
ਇਹਦੀ ਕੀਮਤ ਹੈਗੀ ਹੈ 22,500 ਰੁਪਈਆ।
ਠੀਕ ਹੈ।
ਇਹ ਸਾਰਾ ਚਾਰ ਟਾਇਰਾਂ ਦੇ ਉੱਤੇ, ਟਰਾਲੀ ਦੇ ਉੱਤੇ, ਸਟਰਕਚਰ ਦੇ ਉੱਤੇ ਸਾਰੀ ਮਸ਼ੀਨ ਬਣਾ ਦਿੱਤੀ ਆ।
ਠੀਕ ਹੈ ਜੀ।
ਤੇ ਇਹ ਮਤਲਬ ਕਿ ਲੇਡੀਜ਼ ਨੂੰ ਕੈਰੀ ਕਰਨੀ ਸੌਖੀ ਹੈਗੀ ਆ, ਬੱਚਿਆਂ ਨੂੰ ਲੈ ਕੇ ਜਾਣੀ ਇੱਧਰ ਉੱਧਰ ਸੌਖੀ ਹੈਗੀ ਆ।
ਠੀਕ ਹੈ ਜੀ।
ਤੇ ਇਸ ਤੋਂ ਬਾਅਦ ਵੀ ਸਾਡਾ ਹੈਵੀ ਡਿਊਟੀ ਮਾਡਲ ਆ ਜਾਂਦਾ ਇਹ ਵਾਲਾ।
ਠੀਕ ਹੈ ਜੀ।
ਇਹਦੇ ਵਿੱਚ ਅਸੀਂ ਪੌਣੇ HP ਦਾ ਮੋਟਰ ਪੰਪ ਲਗਾਇਆ ਹੋਇਆ ਹੈਗਾ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਸਾਡਾ ਉਹੀ ਸੇਮ 25 ਲੀਟਰ ਦਾ ਮਿਲਕ can ਹੈਗਾ ਸਟੇਨਲੈਸ ਸਟੀਲ ਦਾ, ਸਾਰੀਆਂ ਫੂਡ ਗ੍ਰੇਡ ਦੀਆਂ ਪਾਈਪਾਂ ਨੇ, ਟਰਾਲੀ ਦੇ ਉੱਤੇ ਫਿਟਡ ਹੈਗੀ ਹੈ। ਇਹ ਮਸ਼ੀਨ ਦੀ ਕੀਮਤ ਹੈਗੀ ਹੈ 25,000 ਰੁਪਏ ਜੀ।
25,000 ਰੁਪਏ।
ਇਹ ਅਸੀਂ 5 ਤੋਂ 15 ਪਸ਼ੂਆਂ ਵਾਸਤੇ ਦਿੰਦੇ ਆ ਜੀ, ਬੜੀ ਹੈਵੀ ਡਿਊਟੀ ਮਸ਼ੀਨ ਸਾਡੀ ਹੈਗੀ ਹੈ।
ਠੀਕ ਹੈ ਜੀ, 5 ਤੋਂ 15 ਤੱਕ ਇਹ ਹੈਂਡਲ ਕਰ ਲਏ ਇਕੱਲੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
25 ਲੀਟਰ ਦਾ ਮਿਲਕ can ਹੈਗਾ ਜੀ ਇਹਦੇ ਵਿੱਚ। ਫਿਰ ਇਸ ਤੋਂ ਬਾਅਦ ਸਾਡਾ ਮਾਡਲ ਹੈਗਾ 1 HP ਵਾਲਾ ਜੀ।
1 HP।
1 HP ਵਾਲਾ ਜਿਹੜਾ ਸਾਡਾ ਟਰਬੋ ਵਾਲਾ ਮਾਡਲ ਹੈਗਾ, ਆਹ ਵਾਲਾ ਟਰਬੋ ਵਾਲਾ ਮਾਡਲ ਹੈਗਾ।
ਠੀਕ ਹੈ ਜੀ।
ਟਰਬੋ ਅਸੀਂ ਇਹਦੇ ਵਿੱਚ 1 HP ਦਾ ਮੋਟਰ ਪੰਪ ਲਗਾਇਆ ਹੋਇਆ ਹੈਗਾ ਜੀ।
ਹਾਂਜੀ।
ਤੇ 30 ਲੀਟਰ ਦਾ ਸਟੀਲ the can ਹੈਗਾ ਇਹ ਸਾਡਾ।
30 ਲੀਟਰ।
ਤੇ ਟਰਾਲੀ ਦੇ ਉੱਤੇ ਫਿਟਡ ਹੈਗਾ। 25 ਤੋਂ 30 ਗਾਵਾਂ ਤੇ ਮੱਝਾਂ ਵਾਸਤੇ। ਇਹਦੀ ਮਾਡਲ ਦੀ ਖਾਸੀਅਤ ਇਹ ਹੈਗੀ ਆ, ਇਹ ਗਾਵਾਂ ਤੇ ਮੱਝਾਂ ਵਾਸਤੇ ਦੋਨਾਂ ਦੇ ਉੱਤੇ ਹੀ ਇਹ ਕੰਮ ਕਰਦੀ ਆ। ਗਾਵਾਂ ਦੀ ਚੁਆਈ ਵੀ ਕਰੇਗੀ, ਮੱਝਾਂ ਦੀ ਚੁਆਈ ਵੀ ਕਰੇਗੀ। ਇਨ ਫਿਊਚਰ ਇਹਦੇ ਪਾਵਰ ਜਿਹੜੀ ਪੰਪ ਦੀ ਹੈਗੀ ਆ, ਉਹ ਡਬਲ ਦੀ ਪਾਵਰ ਹੈਗੀ ਆ।
ਠੀਕ ਹੈ ਜੀ।
ਇੱਕ can ਤਾਂ ਅਸੀਂ ਨਾਲ ਦਵਾਂਗੇ, ਤੁਸੀਂ ਇੱਕ can ਇਹਦੇ ਨਾਲ ਹੋਰ ਵੀ ਐਡ ਕਰ ਸਕਦੇ ਹੋ। ਐਟ ਏ ਟਾਈਮ ਦੋ ਪਸ਼ੂਆਂ ਦੀ ਚੁਆਈ ਕਰੇਗੀ।
ਠੀਕ ਹੈ ਜੀ।
ਦੋ ਕੈਨਾਂ ਨੂੰ ਚੱਕੇਗੀ।
ਤੇ ਜਿਹੜੇ ਆਹ ਨੇ ਜੀ, ਇਹ ਇਕੱਲੀ ਗਾਵਾਂ ਦੀ ਕਰੇਗੀ ਜਾਂ?
ਇਹ ਗਾਵਾਂ ਦੀ, ਇਹ ਗਾਵਾਂ ਦੀ, ਤੇ ਜੇ ਕੋਈ ਮਾੜੀ ਮੋਟੀ ਟਾਈਟ ਧਾਰ ਹੈਗੀ ਆ, ਉਹਦੀ ਚੁਆਈ ਵੀ ਕਰਦੀ ਹੈਗੀ ਆ।
ਠੀਕ ਹੈ ਜੀ, ਇਹ ਇਕੱਲੀ ਗਾਵਾਂ ਵਾਸਤੇ?
ਇਹ ਸਿਰਫ ਮਾਡਲ ਜਿਹੜੇ ਇਹ ਤਿੰਨ ਮਾਡਲ ਹੈਗੇ ਨੇ, ਅਸੀਂ ਗਾਵਾਂ ਵਾਸਤੇ ਦਿੰਦੇ ਆ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵਾਲਾ ਜਿਹੜਾ ਮਾਡਲ ਹੈਗਾ, ਇਹ ਅਸੀਂ ਮੱਝਾਂ ਤੇ ਗਾਵਾਂ ਵਾਸਤੇ, ਦੋਨਾਂ ਵਾਸਤੇ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ, ਇਸ ਤੋਂ ਬਾਅਦ ਸਾਡਾ ਫਿਰ ਡਬਲ can ਵਾਲਾ ਮਾਡਲ ਆ ਜਾਂਦਾ ਹੈਗਾ।
ਠੀਕ ਹੈ।
ਜਿਸ ਤਰ੍ਹਾਂ ਕਿ ਆਹ ਵਾਲਾ ਹੈਗਾ ਜੀ, ਇਹਦੇ ਵਿੱਚ ਐਟ ਏ ਟਾਈਮ ਉਹੀ 1 HP ਦਾ ਪੰਪ ਲੱਗਿਆ ਹੋਇਆ ਹੈਗਾ ਜੀ ਇਹਦੇ ਵਿੱਚ। ਤੇ ਇਹਦੀ ਕੀਮਤ 45,000 ਰੁਪਏ ਹੈਗੀ ਆ।
ਠੀਕ ਹੈ ਜੀ।
ਦੋ ਢੋਲੀਆਂ ਲੱਗੀਆਂ ਹੋਈਆਂ, 30-30 ਲੀਟਰ ਦੇ ਦੋ can ਲੱਗੇ ਹੋਏ ਨੇ ਤੇ 4 ਵੀਲ ਟਰਾਲੀ ਵਾਲਾ ਸਾਰਾ ਸਟਰਕਚਰ ਹੈਗਾ, ਟਰਾਲੀ ਦੇ ਉੱਤੇ ਫਿਟਡ ਹੈਗਾ ਸਾਰਾ।
ਠੀਕ ਹੈ, ਸਾਰਾ ਟਰਾਲੀ ਦੇ ਉੱਤੇ।
ਹਾਂਜੀ, ਹਾਂਜੀ। ਜੇ ਕਿਸੇ ਸਾਡੇ ਫਾਰਮਰ ਭਰਾ ਨੇ ਇਹੀ ਫਿਟਿੰਗ ਵਾਲਾ ਲੈਣਾ ਹੈਗਾ ਮਾਡਲ, ਫਿਰ ਉਹ ਫਿਟਿੰਗ ਵਾਲਾ ਮਾਡਲ ਵੀ ਹੈਗਾ ਸਾਡਾ।
ਆਹ ਦੇਖੋ, ਇਹ ਉੱਪਰ ਸ਼ੈੱਡ ਦੇ ਵਿੱਚ ਇਹ ਫਿੱਟ ਹੋ ਜਾਂਦਾ ਹੈ ਜੀ। ਉੱਪਰ ਆਹ ਟੈਂਕ ਲੱਗ ਜਾਂਦਾ ਹੈ, ਨਾਲ ਪੰਪ ਲੱਗ ਜਾਂਦਾ ਹੈਗਾ।
ਪੱਕਾ ਫਿੱਟ ਹੋ ਜਾਂਦਾ।
ਹਾਂਜੀ, ਇਹ ਪਾਈਪਲਾਈਨ ਪੈ ਜਾਂਦੀ ਹੈ ਇਹਦੀ।
ਠੀਕ ਹੈ ਜੀ।
ਇਹ ਪੱਕੀ ਫਿਟਿੰਗ ਹੋ ਜਾਂਦੀ ਹੈ। ਇਹਦੇ ਵਿੱਚ ਦੋ 30-30 ਲੀਟਰ ਦੇ ਕੈਨ ਦਿੰਨੇ ਹੈਗੇ ਆ ਜੀ।
ਠੀਕ ਹੈ ਜੀ, ਇਹਨਾਂ ਨਾਲ ਕੈਨ ਨੇ।
ਹਾਂਜੀ।
ਤੇ ਜੇ ਗੱਲ ਕਰੀਏ, ਇਹ ਵੀ ਉਸੇ ਪ੍ਰਾਈਸ 'ਚ ਹੀ ਹੈ ਨਾ?
ਜੀ, ਇਹ ਵੀ 45,000 ਹੈਗੀ ਆ ਜੀ।
ਠੀਕ ਹੈ।
ਸਾਡਾ ਟਰਾਲੀ ਦੇ ਉੱਤੇ ਮਾਡਲ ਵੀ ਇਹਦੇ ਵਿੱਚ 1 HP 'ਚ ਉਹੀ ਰੇਟ ਹੈਗਾ।
ਤੇ ਇਹ ਮੱਝਾਂ ਗਾਵਾਂ ਦੋਨਾਂ ਲਈ ਹੈ ਜੀ?
ਮੱਝਾਂ ਗਾਵਾਂ ਤੇ ਦੋਨਾਂ ਤੇ ਜੀ।
ਠੀਕ ਹੈ ਜੀ।
ਹਾਂਜੀ।
ਜੇ ਇਹਨਾਂ ਦੀ ਵਾਰੰਟੀ ਦੀ ਗੱਲ ਕਰੀਏ, ਕਿੰਨੇ
ਇਹਨਾਂ ਦੇ ਵਿੱਚ ਜੀ ਸਾਡੀ ਨਾ ਜਿਹੜੀ ਮਸ਼ੀਨ ਦੇ ਵਿੱਚ, ਸਾਰੀ ਮਸ਼ੀਨ ਦੇ ਵਿੱਚ ਮੋਟਰ ਦੀ 1 ਸਾਲ ਦੀ ਗਾਰੰਟੀ ਮਿਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ, 1 ਸਾਲ ਦੀ ਗਾਰੰਟੀ ਹੈਗੀ ਆ। ਮੋਟਰ ਦੀ ਮੋਟਰ ਚੇਂਜ ਕਰ ਦਾਂਗੇ।
ਠੀਕ ਹੈ ਜੀ।
ਨਾ ਕਿ ਉਹਦੀ ਰਿਪੇਅਰ ਕਰਕੇ ਦਵਾਂਗੇ।
ਚੇਂਜ ਕਰਕੇ ਦਓਗੇ?
ਹਾਂਜੀ, ਹਾਂਜੀ।
ਤੇ ਜੇ ਗੱਲ ਕਰੀਏ ਸਬਸਿਡੀ ਵਗੈਰਾ ਦੀ?
ਸਬਸਿਡੀ ਵਗੈਰਾ ਜੀ, ਦੇਖੋ, ਸਬਸਿਡੀ ਦੇ ਨਾਲੋਂ ਅਸੀਂ ਜਿਹੜੇ ਇਹਦੇ ਰੇਟ ਰੱਖੇ ਹੋਏ ਨੇ, ਉਹੀ ਬੜੇ ਰੀਜ਼ਨੇਬਲ ਰੇਟ ਰੱਖੇ ਹੋਏ ਨੇ।
ਠੀਕ ਹੈ ਜੀ।
ਬਜਾਏ ਕਿ ਅਸੀਂ ਤੁਹਾਨੂੰ 90,000 ਦੀ ਮਸ਼ੀਨ ਦਈਏ, ਉਹਦੇ ਵਿੱਚ 25-26 ਹਜ਼ਾਰ ਰੁਪਇਆ ਕਸਟਮਰ ਨੂੰ ਸਬਸਿਡੀ ਮਿਲਦੀ ਆ, ਹਾਂਜੀ, ਉਹ 60,000 ਰੁਪਏ ਦੀ ਪੈ ਜਾਂਦੀ ਆ। ਅਸੀਂ ਇਹ ਵੈਸੇ ਹੀ 45,000 ਦੀ ਮਸ਼ੀਨ ਦੇ ਦਿੰਦੇ ਆ।
ਤੁਸੀਂ ਪਹਿਲਾਂ ਹੀ ਉਸ ਹਿਸਾਬ ਤੇ ਰੱਖੇ ਹੋਏ ਨੇ ਰੇਟ?
ਹਾਂਜੀ, ਅਸੀਂ ਪਹਿਲਾਂ ਹੀ ਰੇਟ ਕੰਟਰੋਲ 'ਚ ਰੱਖੇ ਹੋਏ ਨੇ।
ਠੀਕ ਹੈ।
ਇੱਕ ਗੱਲ ਹੋਰ ਵੀ ਹੈ ਨਾ, ਇਹ ਮਤਲਬ ਅਸੀਂ ਮੈਨੂਫੈਕਚਰਰ ਹੈਗੇ ਆ।
ਠੀਕ ਹੈ।
ਕਸਟਮਰ ਸਾਡੇ ਕੋਲੋਂ ਖਰੀਦਦਾ ਹੈਗਾ ਤਾਂ ਡਾਇਰੈਕਟ ਮੈਨੂਫੈਕਚਰਰ ਕੋਲੋਂ ਖਰੀਦਦਾ ਹੈ ਜੀ।
ਠੀਕ ਹੈ।
ਤੇ ਉਹਦੀ ਮਤਲਬ ਕਿ ਵਿੱਚੋਂ ਕੋਈ ਉਹ ਨਹੀਂ ਹੈਗਾ ਵੀ ਕਿਸੇ ਡੀਲਰ ਦਾ ਮਾਰਜਨ ਜਾਂ ਕਿਸੇ ਹੋਰ ਦਾ ਮਾਰਜਨ ਹੁੰਦਾ ਵਿੱਚ।
ਠੀਕ ਹੈ ਜੀ, ਸਿੱਧਾ ਤੁਸੀਂ ਆਪ ਬਣਾਉਂਦੇ ਜੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਠੀਕ ਹੈ ਜੀ।
ਸਾਡੇ ਕੋਲ ਸਾਰੇ ਇਨ ਫਿਊਚਰ ਪਾਰਟਸ ਵੀ ਮਿਲਣਗੇ।
ਅੱਛਾ, ਜੇ ਕੋਈ ਪਾਰਟਸ ਮੰਨ ਲਓ ਵੀ ਡੈਮੇਜ ਹੋ ਜਾਂਦਾ ਜਾਂ ਕੱਲ੍ਹ ਨੂੰ ਖਰਾਬ ਹੋ ਜਾਂਦਾ, ਉਹ ਕੱਲਾ ਚੇਂਜ ਹੋ ਜਾਏਗਾ?
ਬਿਲਕੁਲ, ਬਿਲਕੁਲ। ਕੱਲੀ ਕੱਲੀ ਚੀਜ਼ ਦੇ ਮਤਲਬ ਬੜੇ ਰੀਜ਼ਨੇਬਲ ਰੇਟ ਰੱਖੇ ਹੋਏ ਨੇ।
ਠੀਕ ਹੈ।
ਸਾਡਾ ਪਲਸਰੇਟਰ ਹੁੰਦਾ ਹੈ ਜੀ, ਇਹ ਆਮ ਮਾਰਕੀਟ ਦੇ ਵਿੱਚੋਂ ਕੋਈ 8500 ਰੁਪਏ ਦਾ ਵੇਚਦਾ, ਕੋਈ 8000 ਦਾ ਵੇਚਦਾ।
ਠੀਕ ਹੈ ਜੀ।
ਅਸੀਂ ਇਹ ਪਲਸਰੇਟਰ ਸਿਰਫ 1500 ਰੁਪਏ ਦਾ ਦੇ ਦਿੰਦੇ ਹਾਂ। ਇਹ ਸਾਡੀ ਖੁਦ ਦੀ ਮੈਨੂਫੈਕਚਰਿੰਗ ਆ। ਤੁਹਾਨੂੰ ਇਹਦੇ ਤੇ ਸਾਡਾ ਲੋਗੋ ਵੀ ਦਿਖੇਗਾ। ਆਹ ਦੇਖੋ, ਤੁਸੀਂ ਆਹ ਦੇਖੋਗੇ ਨਾ, ਆਹ ਸਾਡਾ ਲੋਗੋ ਵੀ ਦਿਖੇਗਾ ਤੁਹਾਨੂੰ।
ਠੀਕ ਹੈ।
ਇਹ ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈਗੀ ਆ।
ਠੀਕ ਹੈ।
ਫਿਰ ਆਹ ਕਲੌ ਦੇ, ਇਹਦੇ ਰੇਟ ਬੜੇ ਅਸੀਂ ਵਾਜਬ ਰੱਖੇ ਹੋਏ ਹੈਗੇ ਨੇ ਜੀ।
ਇਹ ਕਿੰਨੇ ਦਾ ਜੇ?
ਇਹ ਕਲੌ ਦਾ ਪਾਰਟ ਇਹ ਅਸੀਂ 1500 ਰੁਪਏ ਦਾ ਕੰਪਲੀਟ ਦੇ ਦਿੰਦੇ ਆ ਜੀ।
1500 ਦਾ ਕੰਪਲੀਟ ਦੇ
ਜੀ, ਜੀ, ਜੀ। ਫਿਰ ਇਹ ਰਬੜ ਲਾਈਨਰ ਹੁੰਦੇ ਨੇ, ਇਹ ਅਸੀਂ 1500 ਰੁਪਏ ਦਾ ਦੇ ਦਿੰਦੇ ਆ ਜੀ ਕੰਪਲੀਟ।
ਠੀਕ ਹੈ ਜੀ, ਕੰਪਲੀਟ ਦਿੰਦੇ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਪਾਰਟਸ ਜੇ ਕਿਸੇ ਨੂੰ ਚਾਹੀਦੇ ਉਹ?
ਜੀ, ਪਾਰਟਸ ਆ ਜਿਹੜਾ ਇਹਦੇ ਵਿੱਚ ਆਇਲ ਪੈਂਦਾ ਹੈਗਾ, ਆਇਲ ਮਿਲ ਜਾਂਦਾ ਹੈ, ਸਾਰੇ ਰੀਜ਼ਨੇਬਲ ਰੇਟ ਤੇ ਰੱਖੇ ਹੋਏ ਨੇ ਸਾਡੇ।
ਠੀਕ ਹੈ ਜੀ।
ਹਾਂਜੀ।
ਇਸ ਤੋਂ ਇਲਾਵਾ ਆਪਣਾ ਇੱਕ ਮੋਬਾਈਲ ਨੰਬਰ ਹੈ ਜਿਹੜਾ, ਉਹ ਬੋਲ ਦਿਓ ਜੀ।
ਹਾਂਜੀ, ਆਹ ਮੋਬਾਈਲ ਨੰਬਰ ਸਾਡੇ ਕੰਪਨੀ ਦੇ ਤਿੰਨੋਂ ਮੋਬਾਈਲ ਨੰਬਰ ਚੱਲਦੇ ਨੇ ਜੀ।
ਠੀਕ ਹੈ ਜੀ।
ਕਸਟਮਰ ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰੇ।
ਠੀਕ ਹੈ ਜੀ।
ਸਾਰੇ ਪੰਜਾਬ ਦੇ ਵਿੱਚ ਮੰਗਾਣਾ ਹੈ, ਪੰਜਾਬ ਦੇ ਵਿੱਚ ਮੰਗਾ ਲਵੇ, ਆਲ ਓਵਰ ਇੰਡੀਆ।
ਜਿੱਥੇ ਮਰਜ਼ੀ ਮੰਗਾ।
ਜਿੱਥੇ ਮਰਜ਼ੀ ਜੀ, ਜਿੱਥੇ, ਸਾਰੀਆਂ ਸਟੇਟਾਂ ਦੇ ਵਿੱਚ ਸਾਡੀ ਡਿਲੀਵਰੀ ਹੈਗੀ ਆ। ਬਾਕੀ ਮੈਂ ਤੁਹਾਨੂੰ ਪ੍ਰਾਈਸ ਲਿਸਟ ਦਿਖਾ ਦਿੰਦਾ, ਸਾਡੀ ਸਾਰੀ ਪ੍ਰਾਈਸ ਲਿਸਟ ਲੈ ਲਓ ਤੁਸੀਂ।
ਠੀਕ ਹੈ ਜੀ।
ਮੈਂ ਪ੍ਰਾਈਸ ਲਿਸਟ ਦਿਖਾ
45,000 ਦੀ ਹੈ ਜੀ ਇਹ। 45,000 ਦੀ ਆ 1 HP ਦੇ ਅੰਦਰ।
ਇਹ ਸਾਡੀ ਪ੍ਰਾਈਸ ਲਿਸਟ ਹੈਗੀ ਆ ਜੀ।
ਠੀਕ ਹੈ ਜੀ।
ਸਾਰਾ ਪ੍ਰੋਪਰ ਪ੍ਰੋਡਕਟ ਦੀ ਫੋਟੋ ਵੀ ਲਗਾਈ ਹੋਈ ਹੈ ਜੀ।
ਠੀਕ ਹੈ ਜੀ।
ਉਹਦੇ ਸਾਰੀ ਡਿਟੇਲ ਜਿਹੜੀ ਸਪੈਸੀਫਿਕੇਸ਼ਨ ਹੈਗੇ, ਉਹ ਵੀ ਲਿਖੇ ਹੋਏ ਨੇ, ਨਾਲ ਪ੍ਰਾਈਸ ਵੀ ਲਿਖਿਆ ਹੋਇਆ।
ਠੀਕ ਹੈ ਜੀ।
ਕੋਈ ਛੁਪੇ ਖਰਚੇ ਨਹੀਂ ਹੈਗੇ ਜੀ, ਕੋਈ ਅਲੱਗ ਤੋਂ ਖਰਚੇ ਨਹੀਂ ਪੈਣਗੇ ਕਸਟਮਰ ਨੂੰ।
ਠੀਕ ਹੈ ਜੀ।
ਸਾਰਾ ਮਤਲਬ ਜੈਨੂਅਨ ਕੰਮ ਹੈਗਾ ਜੀ।
ਜੈਨੂਅਨ ਕੰਮ ਹੈ।
ਜੀ।
ਠੀਕ ਹੈ, ਅੰਦਰ ਵੀ ਸੇਮ ਮਾਡਲ ਹੈ ਜੀ?
ਹਾਂਜੀ, ਹਾਂਜੀ, ਅੰਦਰ ਵੀ ਦੇਖ ਲਓ, ਸਾਰੇ ਸੇਮ ਮਾਡਲ ਪਏ ਨੇ ਹੈਗੇ।
ਠੀਕ ਹੈ ਜੀ।
ਹਾਂਜੀ।
ਤੇ ਧੰਨਵਾਦ
ਜੀ, thank you ਜੀ, thank you ਜੀ, thank you.
ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਜੇ ਵਧੀਆ ਲੱਗੀ ਤਾਂ।